ਵਿਆਹ ਦੇ ਵਿੱਚ ਰੋਟੀ ਖਾ ਰਹੇ ਆਪ ਆਗੂ ਦੇ ਉੱਤੇ ਗੋਲੀਆਂ ਚੱਲੀਆਂ ਨੇ ਔਰ ਗੋਲੀ ਲੱਗਣ ਕਾਰਨ ਜ਼ਖਮੀ ਹੋਇਆ ਆਪ ਆਗੂ। ਤਾਂ ਇਸ ਵਕਤ ਦੀ ਇਹ ਜਾਣਕਾਰੀ ਸਾਂਝੀ ਕਰ ਰਹੇ ਹਾਂ ਔਰ ਦੱਸ ਦਈਏ ਕਿ ਚੰਡੀਗੜ੍ਹ ਪੁਲਿਸ ਦੇ ਸੇਵਾ ਮੁਕਤ ਡੀਐਸਪੀ ਵੱਲੋਂ ਗੋਲੀਆਂ ਚਲਾਈਆਂ ਗਈਆਂ ਔਰ ਇਸ ਗੋਲੀਬਾਰੀ ਦੇ ਦੌਰਾਨ ਦੱਸ ਦਈਏ ਕਿ ਇੱਕ ਗੋਲੀ ਜਿਹੜੀ ਹੈ ਆਪ ਆਗੂ ਦੇ ਲੱਗੀ। ਆਪ ਆਗੂ ਦਾ ਨਾਮ ਨਿਤਿਨ ਨੰਦਾ ਦੱਸਿਆ ਜਾ ਰਿਹਾ ਹੈ, ਜਿਸ ਤੋਂ ਬਾਅਦ ਹਸਪਤਾਲ ਭਰਤੀ ਕਰਵਾਇਆ ਗਿਆ। ਤਾਂ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਚੰਡੀਗੜ੍ਹ ਪੁਲਿਸ ਦੇ ਸੇਵਾ ਮੁਕਤ ਡੀਐਸਪੀ ਦਿਲਸ਼ੇਰ ਸਿੰਘ ਨੇ ਗੋਲੀਆਂ ਚਲਾਈਆਂ ਨੇ। ਹਾਲਾਂਕਿ ਇਸ ਘਟਨਾ ਤੋਂ ਬਾਅਦ ਪੁਲਿਸ ਨੇ ਵੱਡੀ ਕਾਰਵਾਈ ਕਰਦੇ ਹੋਏ ਗ੍ਰਿਫਤਾਰ ਕਰ ਲਿਆ ਹੈ ਸੇਵਾ ਮੁਕਤ ਡੀਐਸਪੀ ਦਿਲਸ਼ੇਰ ਸਿੰਘ ਨੂੰ। ਤਾਂ ਇਸ ਵਕਤ ਦੀ ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸ੍ਰੀ ਅਨੰਦਪੁਰ ਸਾਹਿਬ ਤੋਂ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦਿਨ ਦਿਹਾੜੇ ਇਹ ਗੋਲੀਆਂ ਚੱਲੀਆਂ ਨੇ। ਹਾਲਾਂਕਿ ਕਾਰੋਬਾਰੀ ਅਤੇ ਆਪ ਆਗੂ ਨਿਤਿਨ ਨੰਦਾ ਦੇ ਉੱਤੇ ਫਾਇਰਿੰਗ ਹੋਈ ਹੈ ਔਰ ਪੁਲਿਸ ਦੇ ਸੀਨੀਅਰ ਅਧਿਕਾਰੀ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਤਿੰਨ ਫਾਇਰ ਕੀਤੇ ਗਏ ਸੇਵਾ ਮੁਕਤ ਡੀਐਸਪੀ ਦਿਲਸ਼ੇਰ ਸਿੰਘ ਵੱਲੋਂ ਔਰ ਦੋ ਜਿਹੜੀਆਂ ਗੋਲੀਆਂ ਨੇ ਉਹ ਆਪ ਆਗੂ ਦੇ ਨੇੜਿਓਂ ਲੰਘੀਆਂ, ਪਰ ਇੱਕ ਗੋਲੀ ਜਿਹੜੀ ਹੈ ਉਹ ਲੱਗੀ, ਜਿਸ ਤੋਂ ਬਾਅਦ ਵਿਆਹ ਸਮਾਗਮ ਦੇ ਵਿੱਚ ਭਾਜੜ ਵੀ ਪੈ ਗਈ, ਕਿਉਂਕਿ ਦੁਪਹਿਰ ਦਾ ਸਮਾਂ ਸੀ, ਆਪ ਆਗੂ ਰੋਟੀ ਖਾ ਰਿਹਾ ਸੀ ਔਰ ਇਸੇ ਦੌਰਾਨ ਫਾਇਰਿੰਗ ਜਿਹੜੀ ਹੈ ਸੇਵਾ ਮੁਕਤ ਡੀਐਸਪੀ ਵੱਲੋਂ ਕਰ ਦਿੱਤੀ ਗਈ। ਤਾਂ ਉਸ ਤੋਂ ਬਾਅਦ ਇਹ ਤਸਵੀਰਾਂ ਜੋ ਸਾਹਮਣੇ ਆਈਆਂ ਨੇ, ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ ਆਪ ਆਗੂ ਨਿਤਿਨ ਨੰਦਾ ਨੂੰ ਵੀਲ ਚੇਅਰ ਤੇ ਬਿਠਾ ਕੇ ਲੋਕ ਲੈ ਕੇ ਗਏ, ਕਿਉਂਕਿ ਜਦੋਂ ਇਹ ਫਾਇਰਿੰਗ ਦੀ ਘਟਨਾ ਵਾਪਰੀ ਤਾਂ ਉਸ ਸਮੇਂ ਭਾਜੜਾਂ ਪੈ ਗਈਆਂ। ਤਾਂ ਇਸ ਵਕਤ ਦੀ ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਜ਼ਖਮੀ ਹਾਲਤ ਦੇ ਵਿੱਚ ਨਿਤਿਨ ਨੰਦਾ ਨੂੰ ਪੀਜੀਆਈ ਜਿਹੜਾ ਹੈ ਉਹ ਰੈਫਰ ਕੀਤਾ ਗਿਆ। ਹਾਲਾਂਕਿ ਸ੍ਰੀ ਅਨੰਦਪੁਰ ਸਾਹਿਬ ਪੁਲਿਸ ਨੇ ਕਤਲ ਦੀ ਕੋਸ਼ਿਸ਼ ਦਾ ਜਿਹੜਾ ਮਾਮਲਾ ਹੈ ਉਹ ਵੀ ਦਰਜ ਕਰ ਲਿਆ ਔਰ ਪੁਲਿਸ ਨੇ ਕਾਰਵਾਈ ਕਰਦੇ ਹੋਏ ਮੁਲਜ਼ਮ ਦਿਲਸ਼ੇਰ ਸਿੰਘ ਨੂੰ ਗ੍ਰਿਫਤਾਰ ਕਰ ਲਿਆ। ਤਾਂ ਚੰਡੀਗੜ੍ਹ ਪੁਲਿਸ ਤੋਂ ਸੇਵਾ ਮੁਕਤ ਡੀਐਸਪੀ ਦਿਲਸ਼ੇਰ ਸਿੰਘ ਨੇ ਇਹ ਫਾਇਰਿੰਗ ਕੀਤੀ ਹੈ। ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਇਹ ਦਿਨ ਦਿਹਾੜੇ ਘਟਨਾ ਵਾਪਰੀ ਹੈ। ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਔਰ ਦੇਖ ਸਕਦੇ ਹੋ ਦਿਨ ਦਿਹਾੜੇ ਕਿੰਜ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਹਾਲਾਂਕਿ ਆਪ ਆਗੂ ਦਾ ਕਹਿਣਾ ਹੈ, ਜ਼ਖਮੀ ਹਾਲਤ ਦੇ ਵਿੱਚ ਆਪ ਆਗੂ ਦਾ ਕਹਿਣਾ ਹੈ ਕਿ ਦੁਪਹਿਰ ਦੇ ਸਮੇਂ ਉਹ ਵਿਆਹ ਸਮਾਗਮ ਦੇ ਵਿੱਚ ਸ਼ਾਮਲ ਹੋਣ ਦੇ ਲਈ ਗਿਆ ਸੀ ਔਰ ਵਿਆਹ ਸਮਾਗਮ ਦੇ ਵਿੱਚ ਰੋਟੀ ਖਾ ਰਿਹਾ ਸੀ ਔਰ ਅਚਾਨਕ ਸੇਵਾ ਮੁਕਤ ਡੀਐਸਪੀ ਦਿਲਸ਼ੇਰ ਸਿੰਘ ਆ ਕੇ ਉਸ ਦੇ ਉੱਤੇ ਫਾਇਰਿੰਗ ਕਰ ਦਿੰਦਾ ਹੈ ਔਰ ਗੋਲੀ ਜਿਹੜੀ ਹੈ ਉਹ ਲੱਗੀ ਔਰ ਉਸ ਤੋਂ ਬਾਅਦ ਹਸਪਤਾਲ ਜਿਹੜਾ ਭਰਤੀ ਕਰਵਾਇਆ ਗਿਆ। ਤਾਂ ਇਹ ਦੇਖ ਸਕਦੇ ਹੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਹਾਲਾਂਕਿ ਜਦੋਂ ਇਹ ਫਾਇਰਿੰਗ ਦੀ ਘਟਨਾ ਵਾਪਰੀ ਤਾਂ ਉਸ ਸਮੇਂ ਭਾਜੜ ਵੀ ਪੈ ਗਈ ਵਿਆਹ ਸਮਾਗਮ ਦੇ ਵਿੱਚ, ਪਰ ਦੇਖ ਸਕਦੇ ਹੋ ਕਿ ਕਿੰਜ ਜ਼ਖਮੀ ਹਾਲਤ ਦੇ ਵਿੱਚ ਆਪ ਆਗੂ ਨਿਤਿਨ ਨੰਦਾ ਨੂੰ ਜਿਹੜਾ ਹੈ ਹਸਪਤਾਲ ਪਹੁੰਚਾਇਆ ਗਿਆ। ਤਾਂ ਇਹ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਸ ਤੋਂ ਬਾਅਦ ਪੁਲਿਸ ਨੇ ਕਾਰਵਾਈ ਕਰਦੇ ਹੋਏ ਮੁਲਜ਼ਮ ਦਿਲਸ਼ੇਰ ਸਿੰਘ ਨੂੰ ਗ੍ਰਿਫਤਾਰ ਕਰ ਲਿਆ। ਸ੍ਰੀ ਅਨੰਦਪੁਰ ਸਾਹਿਬ ਪੁਲਿਸ ਨੇ ਕਤਲ ਦੀ ਕੋਸ਼ਿਸ਼ ਦਾ ਮਾਮਲਾ ਜਿਹੜਾ ਹੈ ਉਹ ਦਰਜ ਕੀਤਾ ਹੈ। ਹਾਲਾਂਕਿ ਜ਼ਖਮੀ ਹਾਲਤ ਦੇ ਵਿੱਚ ਦੱਸ ਦਈਏ ਕਿ ਨਿਤਿਨ ਨੰਦਾ ਨੂੰ ਪੀਜੀਆਈ ਰੈਫਰ ਕੀਤਾ ਗਿਆ। ਤਾਂ ਇਸ ਵਕਤ ਦੀ ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਔਰ ਜ਼ਖਮੀ ਹਾਲਤ ਦੇ ਵਿੱਚ ਕਾਰੋਬਾਰੀ ਅਤੇ ਆਪ ਆਗੂ ਨਿਤਿਨ ਨੰਦਾ ਨੇ ਕੀ ਕੁਝ ਆਖਿਆ ਔਰ ਪੁਲਿਸ ਦੇ ਸੀਨੀਅਰ ਅਧਿਕਾਰੀ ਨੇ ਇਸ ਘਟਨਾ ਬਾਰੇ ਕੀ ਕੁਝ ਜਾਣਕਾਰੀ ਦਿੱਤੀ, ਤੁਹਾਨੂੰ ਸੁਣਾਉਂਦੇ ਹਾਂ।
ਤੇ ਮੈਂ ਇੱਕ ਫੰਕਸ਼ਨ 'ਚ ਗਿਆ ਸੀਗਾ ਤੇ ਉੱਥੇ ਮੈਂ ਲੰਚ ਕਰ ਰਿਹਾ ਤਾ, ਪਤਾ ਨਹੀਂ ਲੱਗਿਆ ਅਚਾਨਕ ਪਿੱਛੋਂ ਇੱਕ ਕੋਈ ਵਿਅਕਤੀ ਆਇਆ, ਲੋਕਾਂ ਨੇ ਦੱਸਿਆ ਵੀ ਦਲਸ਼ੇਰ ਨਾਂ ਦਾ ਵਿਅਕਤੀ ਆ, ਤੇ ਉਹਨੇ ਫਾਇਰ ਮਾਰਿਆ।
ਕੰਬਿਆ ਕਾਹਦੇ ਕਰਦਾ? ਕੋਈ ਨਹੀਂ, ਕੋਈ ਕੰਬ ਨਾ ਯਾਰ, ਕਿਆ ਹੋ ਗਿਆ?
ਕੋਈ ਨਹੀਂ, ਉੱਦਾਂ ਇੱਕ ਉਹ ਹੋ ਜਾਂਦਾ, ਉਹਨੇ ਫਾਇਰ ਮਾਰਿਆ ਪਿੱਛੋਂ ਤੇ ਸਿਰ ਦੇ ਵਿੱਚ ਵੱਜਿਆ।
ਹਾਂ ਹਾਂ, ਆ ਦੇਖੋ ਭਾਜੀ, ਇਸ ਵੇਲੇ ਇਸ ਵੇਲੇ ਦਿਲ ਦੀ ਸਥਿਤੀ ਦੇਖੋ ਜੀ ਕਿੰਨਾ ਘੱਟ ਜੀ। ਇਹ ਨਿਤਿਨ ਨੰਦਾ ਜੀ ਜਿਹੜੇ ਹੈ ਵਿਸ਼ਵਕਰਮਾ ਮੰਦਿਰ ਦੇ ਵਿੱਚ ਇੱਕ ਵਿਆਹ ਸਮਾਗਮ ਦੇ ਵਿੱਚ ਗਏ ਤੇ ਉੱਥੇ ਰੋਟੀ ਖਾ ਰਹੇ ਤੇ ਜੀ। ਪਿੱਛੇ ਦੇ ਦਲਸ਼ੇਰ ਨਾਲਾ ਨਾਲੇ ਰਾਮ ਸਿੰਘ ਰਾਮੂ, ਇਹ ਦੋਨੋਂ ਬੰਦੇ ਆਏ ਆ। ਇਨੀ ਪਲਾਨਿੰਗ ਦੇ ਅਧੀਨ ਦੇ ਵਿੱਚ ਨਿਤਿਨ ਜੀ ਦਾ ਜਿਹੜੀ ਇਹ ਪਿੱਛੇ ਦੇ ਸਿਰ 'ਤੇ ਦੋ ਫਾਇਰ ਮਾਰੇ ਜੀ, ਤਿੰਨ ਫਾਇਰ ਮਾਰੇ ਜੀ, ਠੀਕ ਹੈ ਜੀ। ਉਹਦੇ ਵਿੱਚ ਇਹ ਹੈ ਜੀ ਵੀ ਦਲਸ਼ੇਰ ਨੇ ਇੱਕ ਕਰੋੜ ਦੀ ਸਾਡੇ ਨਾਲ ਠੱਗੀ ਕੀਤੀ ਵੀ ਸੀ ਜੀ। ਉਹਦੇ ਬਾਅਦ ਢਾਈ ਕਰੋੜ ਦੀ ਉਹਨੇ ਆਪਣੇ ਭਰਾ ਨਾਲ ਠੱਗੀ ਕੀਤੀ ਵੀ ਕਿ ਕੋਰਟ ਦੇ ਵਿੱਚ ਕੇਸ ਚੱਲ ਰਿਹਾ, ਇਹ ਸਜ਼ਾ ਹੋਣ ਦੀ ਕਤਾਰ 'ਚ ਤਾਂ ਜੀ। ਨਾਲ ਰਾਮੂ ਨੂੰ ਵੀ ਸਜ਼ਾ ਹੋਣੀ ਸੀ। ਇਹਨੀ ਆਪਣਾ ਰਸਤਾ ਸਾਫ਼ ਕਰਨ ਵਾਸਤੇ ਨਿਤਿਨ ਰੋਟੀ ਖਾਂਦਾ ਤਾਂ ਉਹਨੂੰ ਰੋਟੀ ਵੀ ਖਾਣ ਨਹੀਂ ਦਿੱਤੀ। ਦੇਖੋ ਕਿੱਡਾ ਬੜਾ।
ਅ, ਅੱਜ ਜਿਹੜੀ ਹੈ ਅਨੰਦਪੁਰ ਸਾਹਿਬ ਜਿਹੜੀ ਝੱਜ ਝੱਜ ਰੋਡ ਹੈ, ਅਗੰਮਪੁਰ ਚੌਂਕ ਤੋਂ ਝੱਜ ਰੋਡ ਦੇ ਉੱਤੇ ਗੋਲੀਬਾਰੀ ਦੀ ਘਟਨਾ ਵਾਪਰੀ ਹੈ। ਉਹ ਇਨਫੋਰਮੇਸ਼ਨ ਮਿਲਦੀ ਸਾਰ ਇਮੀਡੀਏਟਲੀ ਸਾਡੇ ਐਸਐਚਓ Anandpur Sahib, ਡੀਐਸਪੀ ਸਾਹਿਬ ਮੌਕੇ ਤੇ ਪਹੁੰਚੇ ਤੇ ਸ- ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ, ਅਸੀਂ ਵੀ ਡਿਸਟ੍ਰਿਕਟ ਹੈੱਡਕੁਆਟਰ ਦਾ ਮੌਕੇ ਤੇ ਪਹੁੰਚੇ। ਅਸੀਂ ਮੌਕਾ ਦਾ ਸਾਰਾ ਉੱਥੇ ਵਿਜ਼ਿਟ ਕੀਤਾ, ਦੇਖਿਆ। ਇੱਕ ਆਮ ਆਦਮੀ ਪਾਰਟੀ ਦੇ ਲੋਕਾਂ ਦੇ ਦੱਸਣ ਮੁਤਾਬਕ ਲੀਡਰ ਨੇ ਨਿਤਿਨ ਨੰਦਾ ਜੀ, ਤੇ ਉਹਨਾਂ ਦੇ ਉੱਤੇ ਫਾਇਰਿੰਗ ਹੋਈ ਹੈ, ਜਿਨ੍ਹਾਂ ਦੇ ਉੱਤੇ ਇੱਕ ਇੱਕ ਫਾਇਰ ਉਹਨਾਂ ਦੇ ਲੱਗਿਆ ਤੇ ਦੋ ਫਾਇਰ, ਤਿੰਨ ਟੋਟਲ ਫਾਇਰ ਹੋਏ ਨੇ, ਦੋ ਫਾਇਰ ਜਿਹੜੇ ਸਾਈਡ ਤੋਂ ਲੰਘ ਗਏ। ਉਹਨਾਂ ਨੂੰ ਇਮੀਡੀਏਟ ਲੋਕਾਂ ਨੇ ਉੱਥੋਂ ਅਹ, ਲਿਜਾ ਕੇ ਸਿਵਲ ਹਸਪੀਟਲ ਦਾਖਲ ਕਰਾਇਆ ਤੇ ਉਸ ਤੋਂ ਬਾਅਦ ਉਹਨਾਂ ਨੂੰ ਪੀਜੀਆਈ ਰੈਫਰ ਕਰ ਦਿੱਤਾ ਗਿਆ। ਤੇ ਹੁਣ ਜ- ਜਿਹੜੇ ਉਹਨਾਂ ਦੇ ਨਾਲ ਉਹਨਾਂ ਦੇ ਬ੍ਰਦਰ ਜਾ ਰਹੇ ਨੇ, ਜਿਨ੍ਹਾਂ ਨਾਲ ਸਾਡੀ ਇਹ ਵੀ ਗੱਲ ਹੋਈ ਹੈ, ਅਜੇ ਉਹਨਾਂ ਦੀ ਹਾਲਤ ਜਿਹੜੀ ਹੈ ਖਤਰੇ ਤੋਂ ਬਾਹਰ ਹੈ, ਉਹ ਗੱਲ ਕਰਦੇ ਜਾ ਰਹੇ ਨੇ। ਫਾਇਰਿੰਗ ਇੰਸੀਡੈਂਟ ਬਾਰੇ ਜਿਹੜਾ ਸਾਨੂੰ ਅ, ਮੌਕੇ ਦੇ ਲੋਕਾਂ ਨੇ ਦੱਸਿਆ, ਉਹਨਾਂ ਦੇ ਦੱਸਣ ਮੁਤਾਬਕ ਹੈ ਮੌਕੇ ਤੇ ਜਿਹੜੇ ਹਾਜ਼ਰ ਸੀ ਇੱਕ ਸਾਬਕਾ ਚੰਡੀਗੜ੍ਹ ਪੁਲਿਸ ਦੇ ਡੀਐਸਪੀ ਦਿਲਸ਼ੇਰ ਸਿੰਘ ਤੇ ਇੱਕ ਰਾਮ ਕੁਮਾਰ ਦੋ ਤੇ ਇੱਕ ਅਨਨੋਨ ਵਿਅਕਤੀ ਜਿਹੜਾ ਹੁਣ ਤੱਕ ਅ, ਲੋਕਾਂ ਦੇ ਦੱਸਣ ਮੁਤਾਬਕ ਜਿਹੜਾ ਸਾਹਮਣੇ।
ਤੇ ਮੈਂ ਇੱਕ ਫੰਕਸ਼ਨ 'ਚ ਗਿਆ ਸੀਗਾ ਤੇ ਉੱਥੇ ਮੈਂ।